ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜੋ ਕਿ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਦੀ ਸੰਗਤ ਲਈ ਜੋ ਗੁਰੂ ਕੇ ਲੰਗਰਾਂ ਦੇ ਪ੍ਰਬੰਧ ਕੀਤੇ ਜਾਂਦੇ ਨੇ, ਉਸ ਵਿੱਚ ਜਿਨ੍ਹਾਂ ਸੇਵਾਦਾਰਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ: ਸਰਦਾਰ ਰੂਪ ਸਿੰਘ ਜੀ ਬੱਲੋ, ਸਰਦਾਰ ਸੁਖਜਿੰਦਰ ਸਿੰਘ ਖੋਸਾ ਪੰਜਾਬ ਪੁਲਿਸ, ਡਾਕਟਰ ਗੁਰਤੇਜ ਸਿੰਘ, ਸਰਦਾਰ ਸ਼ਿੰਗਾਰਾ ਸਿੰਘ ਢਿੱਲੋਂ, ਸਰਦਾਰ ਹਰਦੀਪ ਸਿੰਘ ਟੀਨਾ ਬਾਠ ਤੇ ਮਿਸਤਰੀ ਜਗਦੀਪ ਸਿੰਘ ਬੱਲੋ। ਅਤੇ ਭਾਈ ਗੁਰਤੇਜ ਸਿੰਘ ਜੀ ਸਿੱਧੂ ਸਪਾਲ, ਉਹਨਾਂ ਵੱਲੋਂ ਆਟੇ ਦੀ ਸੇਵਾ ਕੀਤੀ ਹੈ। ਅਤੇ ਇਸ ਜੋ ਗੁਰੂ ਕੇ ਲੰਗਰਾਂ ਲਈ ਇਲਾਕੇ ਭਰ ਦੇ ਸਾਰੇ ਹੀ ਨਗਰਾਂ ਵੱਲੋਂ ਵੱਧ ਚੜ੍ਹ ਕੇ ਗੁਰੂ ਕੇ ਲੰਗਰਾਂ 'ਚ ਹਿੱਸਾ ਪਾਇਆ ਜਾਂਦਾ ਹੈ ਤੇ ਜ਼ਿਆਦਾ ਜੋ ਪਿੰਡ ਨਗਰ ਇਸ ਸੇਵਾ 'ਚ ਆਉਂਦੇ ਹਨ, ਉਹਨਾਂ ਵਿੱਚ ਪਿੰਡ ਕਰਾੜਵਾਲਾ, ਪਿੰਡ ਰਾਮਪੁਰਾ, ਰਾਮਪੁਰਾ ਫੂਲ, ਬੁਰਜ ਮਾਨਸਾਹੀਆ, ਬੁੱਗਰਾਂ, ਜੇਠੂਕੇ, ਭੂੰਦੜ, ਗਿੱਲ ਕਲਾਂ ਅਤੇ ਸਾਰੇ ਹੀ ਨਗਰਾਂ ਵਿੱਚ ਵੱਲੋਂ ਇਹ ਸੇਵਾ ਵੱਧ ਚੜ੍ਹ ਕੇ ਕੀਤੀ ਜਾਂਦੀ ਹੈ, ਤਾਂ ਜੋ ਤਖਤ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਜੋ ਨਤਮਸਤਕ ਸੰਗਤਾਂ ਹੋਣ ਜਾਂਦੀਆਂ ਨੇ, ਉਹਨਾਂ ਦੇ ਲਈ ਰਾਮਪੁਰਾ ਫੂਲ ਵਿਖੇ ਇਹ ਲੰਗਰ ਵਰਤਾਇਆ ਜਾਂਦਾ ਹੈ ਸਾਰੀ ਟ੍ਰੇਨ ਦੇ ਵਿੱਚ। ਸੋ ਸਾਰੇ ਹੀ ਜੋ ਵੀਰ ਭੈਣਾਂ ਜੋ ਦੂਰ ਦੁਰਾਡੇ ਬੈਠੇ ਹਨ, ਜੋ ਇਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਹਨ, ਤਾਂ ਇਸ ਵੀਡੀਓ ਦੇ ਅਖੀਰ ਦੇ ਵਿੱਚ ਸੇਵਾਦਾਰਾਂ ਦੇ ਸੰਪਰਕ ਨੰਬਰ ਦਿੱਤੇ ਗਏ ਨੇ, ਸੋ ਉਹਨਾਂ ਨਾਲ ਤੁਸੀਂ ਸੰਪਰਕ ਕਰਕੇ ਇਹ ਆਤਮਿਕ ਲਾਹੇ ਪ੍ਰਾਪਤ ਕਰ ਸਕਦੇ ਹੋ। ਤੇ ਤੁਸੀਂ ਦੇਖ ਰਹੇ ਹੋ ਕਿ ਸੰਗਤ ਸਾਰੀ ਵੱਧ ਚੜ੍ਹ ਕੇ ਇਸ ਮਹਾਨ ਗੁਰੂ ਕੇ ਲੰਗਰਾਂ ਦੇ ਵਿੱਚ ਆਪਣਾ ਹਿੱਸਾ ਪਾਉਂਦੇ ਹਨ ਅਤੇ ਆਪਣਾ ਜੀਵਨ ਸਫਲਾ ਕਰਦੇ ਹਨ। ਸੋ ਸਾਰੇ ਜੋ ਸੇਵਾਦਾਰ ਨੇ, ਉਹਨਾਂ ਵੱਲ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਮਹਾਨ ਸੇਵਾ ਦੇ ਵਿੱਚ ਸੇਵਾ ਕਰਕੇ ਆਪਣੇ ਜੀਵਨ ਸਫਲ ਬਣਾਓ ਜੀ ਅਤੇ ਆਉਣ ਵਾਲਾ ਭਵਿੱਖ ਆਪਣਾ ਚੰਗਾ ਹੋ ਸਕੇ, ਜਿਸ ਦੇ ਨਾਲ ਆਪਾਂ ਗੁਰਬਾਣੀ ਨਾਲ ਜੁੜ ਸਕੀਏ, ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜ ਸਕੀਏ, ਆਪਣੇ ਪੰਜਾਬ ਨੂੰ ਆਪਾਂ ਨਸ਼ਿਆਂ ਤੋਂ ਬਚਾ ਸਕੀਏ। ਤੇ ਇਹ ਸਾਰੀਆਂ ਬੇਨਤੀਆਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਹਨ, ਕਿਉਂਕਿ ਇਹ ਸਾਰਾ ਗੁਰੂ ਸਾਹਿਬ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ ਹੈ ਜੀ। ਬਹੁਤ ਬਹੁਤ ਧੰਨਵਾਦ।
ਜੈਕਾਰਾ ਲਾ ਦੇ।
ਬੋਲੇ ਸੋ ਨਿਹਾਲ। ਬੋਲੇ, ਬੋਲੇ ਸੋ ਨਿਹਾਲ।